ਸਤਿ ਸ਼੍ਰੀ ਅਕਾਲ ਜੀ, ਰਾਜੂ ਸਰਪੰਚ ਬੋਲਦਾ ਜੀ, ਪਿੰਡ ਰਾਏਪੁਰ ਤੋਂ। ਪਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਹੋਵੋਗੇ। ਇੱਕ ਨਾ ਬਾਈ ਜੀ, ਦੋ ਚਾਰ ਗੱਲਾਂ ਕਰਨੀਆਂ ਨੇਗੀਆਂ। ਇੱਕ ਤਾਂ ਚੋਰੀਆਂ ਤੇ, ਜਿਹੜੀਆਂ ਕਿਸਾਨਾਂ ਦੀਆਂ ਸੋਲਰ ਮੋਟਰਾਂ ਚੋਰੀ ਹੁੰਦੀਆਂ। ਦੂਜੀ ਗੱਲ ਹੈਗੀ ਨਸ਼ਿਆਂ ਤੇ। ਮੈਂ ਕੱਲ੍ਹ ਵੀ ਆਪਣੇ ਪਿੰਡ ਇਕੱਠ ਰੱਖਿਆ ਸੀਗਾ। ਪਿੰਡ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਬਹੁਤ ਵੱਡਾ ਪਿੰਡ ਦਾ ਧੰਨਵਾਦ। ਦੋਨੋਂ ਪੰਚਾਇਤਾਂ ਉੱਥੇ ਇਕੱਠੀਆਂ ਹੋਈਆਂ ਸੀ। ਸੁਖਰਾਜ ਵੀ ਆਇਆ ਸੀ, ਉਹਦੇ ਮੈਂਬਰ ਸਾਹਿਬਾਨ ਆਏ ਸੀ, ਸਾਰਾ ਪਿੰਡ ਆਇਆ ਸੀ। ਉਹਦੇ ਵਿੱਚ ਦੋ ਚਾਰ ਇੱਕ ਬੇਨਤੀਆਂ ਕੀਤੀਆਂ ਸੀ, ਮਤੇ ਪਾਏ ਸੀ ਵੀ ਕੋਈ ਵੀ ਬੰਦਾ ਪਿੰਡ ਦੇ ਵਿੱਚ ਕੋਈ ਨਸ਼ਾ ਪੱਤਾ ਵੇਚਦਾ ਹੈਗਾ, ਕੋਈ ਬੰਦਾ ਉਹਦੀ ਜ਼ਮਾਨਤ ਨਹੀਂ ਕਰਾਊਗਾ। ਨੰਬਰਦਾਰ ਸਾਹਿਬ, ਕੋਈ ਪਿੰਡ ਦਾ ਮੋਹਤਬਰ ਬੰਦਾ ਕੋਈ ਨਹੀਂ ਜਾਊਗਾ, ਜਿਹੜਾ ਕੋਈ ਜਾਊਗਾ ਪੰਚਾਇਤ ਉਹਦੇ ਖਿਲਾਫ ਹੋਊਗੀ। ਉਹ ਗੱਲਾਂ ਹੋਣ ਤੋਂ ਬਾਵਜੂਦ ਗੱਲ ਆ ਗਈ ਸੋਲਰ ਮੋਟਰਾਂ ਤੇ। ਸੋਲਰ ਮੋਟਰਾਂ ਦੀਆਂ ਇੰਨੀਆਂ ਚੋਰੀਆਂ ਹੋ ਗਈਆਂ, ਕੋਈ ਸਟਾਰਟਰ ਲਾਹ ਕੇ ਲੈ ਗਿਆ, ਕੋਈ ਕਨੈਕਸ਼ਨ ਵੱਢ ਕੇ ਲੈ ਗਿਆ, ਕੋਈ ਤਾਰ ਵੱਢ ਕੇ ਲੈ ਗਿਆ। ਮੇਰਾ ਖੁਦ ਦਾ ਸਟਾਰਟਰ ਲੈ ਗਏ 28,000 ਰੁਪਏ ਦਾ, ਉਹਦੇ ਉੱਤੇ ਲੱਗੇ ਸੀ। ਚਲੋ ਨਹੀਂ ਪਤਾ ਲੱਗਿਆ, ਅੱਗੇ ਪਤਾ ਲੱਗ ਜੂਗਾ। ਉਹ ਤੋਂ ਬਾਅਦ ਦੇ ਵਿੱਚ ਅੱਜ ਫੇਰ ਪਿੰਡ ਦੇ ਵਿੱਚੋਂ ਫੋਨ ਆਏ, ਪੇਰੂ ਵਾਲੀ ਸੜਕ ਦੇ ਉੱਤੇ 6-7 ਸੋਲਰ ਮੋਟਰਾਂ ਸੀ, ਉਹਨਾਂ ਦੇ ਰਾਤ ਕਨੈਕਸ਼ਨ ਵੱਢ ਕੇ ਲੈ ਗਏ। ਵੱਢ ਕੇ ਕਦੋਂ ਲੈ ਗਏ? ਜਦੋਂ ਪਿੰਡ ਦਾ ਇਕੱਠ ਹੋਇਆ ਸੀ, ਉਹ ਤੋਂ ਬਾਅਦ ਚ। ਫਿਰ ਅੱਜ ਸਾਡੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇੱਕ ਮੀਟਿੰਗ ਹੋਈ। ਉੱਥੇ ਐਸਐਸਪੀ ਸਾਹਿਬ, ਡੀਸੀ ਸਾਹਿਬ, ਗੁਰਪ੍ਰੀਤ ਬਾਈ ਐਮਐਲਏ ਬਣਾਵਾਲੀ, ਸਾਰੇ ਅਧਿਕਾਰੀ ਸੀਗੇ, ਸਾਰੇ ਬਲਾਕ ਝੁਨੀਰ ਦੇ ਸਰਪੰਚ ਉੱਥੇ ਇਕੱਠੇ ਹੋਏ। ਇਕੱਠੇ ਹੋਣ ਤੋਂ ਬਾਅਦ ਦੇ ਵਿੱਚ ਹਰ ਇੱਕ ਬੰਦੇ ਨੇ ਆਪਣਾ ਆਪਣਾ ਪੱਖ ਰੱਖਿਆ। ਪੱਖ ਰੱਖਿਆ, ਜਦੋਂ ਪੱਖ ਰੱਖਿਆ, ਮਤਲਬ ਇੱਕ ਬੱਗੀ ਸਰਪੰਚ ਹੈ ਮੁੰਡਾ ਬਹਿਣੀਵਾਲ ਤੋਂ, ਉਹਨੇ ਆਪਦਾ ਪੱਖ ਰੱਖਿਆ। ਉਹ ਕਹਿੰਦਾ ਵੀ ਐਂ ਕਰਕੇ ਸਾਡੇ ਪਿੰਡ ਬਹਿਣੀਵਾਲ ਦੇ ਵਿੱਚ ਚੋਰੀਆਂ ਹੁੰਦੀਆਂ। ਮੈਂ ਵੀ ਕਿਹਾ, ਮੈਂ ਕਿਹਾ ਵੀ ਸਾਡੇ ਪਿੰਡ ਵੀ ਚੋਰੀਆਂ ਹੁੰਦੀਆਂ। ਚੋਰੀਆਂ ਕਿੱਥੋਂ ਹੁੰਦੀਆਂ? ਥਰਮਲ ਪਲਾਂਟ ਬਣਾਵਾਲੀ ਦੇ ਵਿੱਚੋਂ। ਉੱਥੇ ਐਸਐਸਪੀ ਸਾਹਿਬ ਨੇ ਪਤਾ ਕੀ ਕਿਹਾ? ਵੀ ਇਹ ਮੁੱਦਾ ਬੰਦ ਕਰੋ, ਇਹ ਗੱਲਾਂ ਬਾਅਦ ਦੀਆਂ। ਉੱਥੇ ਇੱਕ ਸਰਪੰਚ ਨੇ ਉੱਠ ਕੇ ਕਿਹਾ, ਕਹਿੰਦਾ ਜੀ ਜਦੋਂ ਚੋਰੀਆਂ ਹੁੰਦੀਆਂ, ਸਾਡਾ ਪਿੰਡ ਇਕੱਠਾ ਹੋ ਗਿਆ, ਬੰਦੇ ਦੇ ਸੱਟ ਫੇਟ ਮਾਰੂਗਾ। ਤਾਂ ਐਸਐਸਪੀ ਸਾਹਿਬ ਨੇ ਪਤਾ ਕੀ ਕਿਹਾ? ਵੀ ਆਪਾਂ ਕਾਨੂੰਨ ਨੂੰ ਹੱਥ 'ਚ ਨਹੀਂ ਲੈ ਸਕਦੇ। ਕੀ ਗੱਲ ਵੀ? ਕਾਨੂੰਨ ਜਿਹੜੇ ਬੰਦੇ ਚੋਰੀ ਕਰਦੇ ਆ, ਜਿਹੜੇ ਬੰਦੇ ਨਸ਼ਾ ਵੇਚਦੇ ਆ, ਜਿਹੜੇ ਬੰਦੇ ਨਸ਼ਾ ਕਰਦੇ ਆ, ਕੀ ਕਾਨੂੰਨ ਉਹਨਾਂ ਦੇ ਹੱਥ 'ਚ ਹੈਗਾ? ਜਿਹੜੇ ਬੰਦੇ ਸਮਾਜ ਸੇਵੀ ਹੈ, ਜਿਹੜੇ ਬੰਦੇ ਇਹਨਾਂ ਚੀਜ਼ਾਂ ਨੂੰ ਰੋਕਦੇ ਆ, ਉਹ ਕਾਨੂੰਨ ਹੱਥ 'ਚ ਲੈ ਨਹੀਂ ਸਕਦੇ?
ਜੇ ਆਹੀ ਗੱਲਾਂ ਰਹਿ ਗਈਆਂ ਤਾਂ ਫਿਰ ਚੋਰੀਆਂ ਵੀ ਵਧਣਗੀਆਂ, ਨਸ਼ੇ ਵੀ ਵਧਣਗੇ। ਮੈਂ ਤਾਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ, ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦਾ ਵੀ ਜੇ ਕਾਨੂੰਨ ਆਪਾਂ ਆਪਣੇ ਹੱਥ 'ਚ ਨਹੀਂ ਲੈ ਸਕਦੇ, ਤਾਂ ਜਿਹੜਾ ਆਪਾਂ ਨੂੰ ਮਤਲਬ ਪਿੰਡਾਂ ਨੇ ਸਰਪੰਚ ਚੁਣੇ ਐ, ਮੈਂਬਰ ਸਾਹਿਬਾਨ ਚੁਣੇ ਹੈਗੇ, ਤਾਂ ਆਪਾਂ ਸਾਰੇ ਇਕੱਠੇ ਹੋ ਕੇ ਐਸਐਸਪੀ ਸਾਹਿਬ ਦੇ ਦਫ਼ਤਰ ਚੱਲੀਏ, ਜਾ ਕੇ ਆਪਣੀਆਂ ਮੋਹਰਾਂ, ਆਪਣੀਆਂ ਲੈਟਰ ਪੈਡਾਂ ਚੱਕ ਕੇ ਉਹਨਾਂ ਨੂੰ ਫੜਾ ਦਿਓ ਵੀ ਸਾਡੇ ਹੱਥ ਖੜ੍ਹੇ ਆ ਜੀ, ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਜਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪਾਵਰਾਂ ਦਿਓ, ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਖੜੋ, ਸਪੋਰਟ ਕਰੋ। ਕਿਉਂ ਨਹੀਂ ਕਰਦੇ? ਮੇਰੇ ਕੋਲੇ 4 ਵਜੇ ਤੋਂ ਲੈ ਕੇ ਹੁਣ ਤੱਕ 25 ਫੋਨ ਆ ਗਏ, ਬਾਈ ਸਾਡੀਆਂ ਤਾਰਾਂ ਵੱਢ ਕੇ ਲੈ ਗਏ, ਸਾਡੇ ਕਨੈਕਸ਼ਨ ਕੱਟ ਕੇ ਲੈ ਗਏ। ਮੈਂ ਕਿਹਾ ਬਾਈ ਥਾਣੇ ਵਗ ਜਾਓ। ਥਾਣੇ ਜਾਂਦੇ ਆ, ਸੁਣਵਾਈ ਨਹੀਂ ਕੋਈ ਹੁੰਦੀ, ਕਿਉਂਕਿ ਜਦੋਂ ਸਾਹਿਬ ਨੇ ਖੁਦ ਹੀ ਕਹਿਤਾ ਵੀ ਕਾਨੂੰਨ ਆਪਾਂ ਹੱਥ 'ਚ ਲੈ ਨਹੀਂ ਸਕਦੇ, ਤਾਂ ਫਿਰ ਥਾਣੇ ਰਿਪੋਰਟ ਲਿਖ ਲੈਣਗੇ, ਉਹ ਤੇ FIR ਹੋ ਜੂਗੀ, ਉਹ ਤੋਂ ਬਾਅਦ ਕੀ ਹੋਊਗਾ? ਸੋ ਵੀਰ ਬਣ ਕੇ ਇਹਨਾਂ ਗੱਲਾਂ ਤੇ ਗੌਰ ਕਰੋ। ਮੈਂ ਤਾਂ ਆਪਦਾ ਪਰਿਵਾਰ ਲੈ ਕੇ ਅੱਗੇ ਚੱਲਣ ਨੂੰ ਤਿਆਰ ਹਾਂ। ਪਹਿਲਾਂ ਵੀ ਚੱਲਿਆ ਗਾ, ਹੁਣ ਵੀ ਚੱਲੂਗਾ, ਇੱਕ ਪਿੰਡ ਦਾ ਸਰਪੰਚ ਹੋਣ ਦੇ ਤੌਰ ਤੇ ਚੱਲੂਗਾ। ਸੋ ਵੀਰ ਬਣ ਕੇ ਇਹਨਾਂ ਗੱਲਾਂ ਤੇ ਗੌਰ ਕਰੋ ਸਾਰੇ ਬੰਦੇ। ਕੱਲ੍ਹ ਨੂੰ ਕੋਈ ਬੰਦਾ ਕਹਿ ਦੂਗਾ ਵੀ ਯਾਰ ਰਾਜੂ ਨੇ ਗਲਤ ਕਰਤਾ। ਰਾਜੂ ਗਲਤ ਨਹੀਂ ਕਰਦਾ, ਰਾਜੂ ਸਹੀ ਗੱਲ ਕਰੂਗਾ। ਸਹੀ ਗੱਲਾਂ ਪਹਿਲਾਂ ਕਰੀਆਂ। ਪਿੰਡ ਵਾਸਤੇ ਖੜ੍ਹਾ ਗਾ, ਪਿੰਡ ਵਾਸਤੇ ਖੜੂੰਗਾ, ਪੂਰੇ ਹਲਕੇ ਵਾਸਤੇ ਖੜੂੰਗਾ। ਸੋ ਵੀਰ ਬਣ ਕੇ ਇਹਨਾਂ ਗੱਲਾਂ ਤੇ ਸਾਰੇ ਗੌਰ ਕਰਕੇ ਆਪੋ ਆਪਣੀ ਰਾਖੀ ਕਰ ਲਓ। ਮੈਨੂੰ ਨਹੀਂ ਲੱਗਦਾ ਵੀ ਸਰਕਾਰ ਗੌਰ ਕਰ ਲੂਗੀ, ਮੈਨੂੰ ਨਹੀਂ ਲੱਗਦਾ ਪ੍ਰਸ਼ਾਸਨ ਗੌਰ ਕਰ ਲੂਗਾ। ਜਦੋਂ ਖੁਦ ਐਸਐਸਪੀ ਸਾਹਿਬ ਇੱਕ ਗੱਲ ਕਹਿ ਸਕਦੇ ਐ ਵੀ ਕਾਨੂੰਨ ਹੱਥ 'ਚ ਨਹੀਂ ਲੈ ਸਕਦੇ, ਤੇ ਜੱਟ ਕੋਲੇ ਕੀ ਹੁੰਦਾ ਹੈਗਾ? ਜੱਟ ਕੋਲੇ ਡਾਂਗ। ਤੇ ਜੇ ਜੱਟ ਡਾਂਗ ਵਰਤੂਗਾ ਤਾਂ ਫਿਰ ਪ੍ਰਸ਼ਾਸਨ ਜੱਟ ਦੇ ਖਿਲਾਫ ਹੋਊਗਾ। ਜੱਟ ਤਾਂ ਪਹਿਲਾਂ ਵੀ ਮਰਿਆ ਸੀ, ਅੱਜ ਵੀ ਮਰਿਆ ਤੇ ਬਾਅਦ 'ਚ ਵੀ ਮਰਦਾ ਹੈ। ਸਤਿ ਸ਼੍ਰੀ ਅਕਾਲ।